ਸਾਡੇ ਦੇਸ਼ ਦੇ ਵਿੱਚ ਸਾਵਣ ਦਾ ਮਹੀਨਾ ਖਾਸ ਮਹੱਤਵ ਰੱਖਦਾ ਹੈ ਕਿਸਾਨਾਂ ਲਈ ਰਸਕ ਪੁਰਸ਼ਾਂ ਲਈ ਕਵੀਆਂ ਲਈ ਦਾਰਸ਼ਨਿਕ ਫਿਲਾਸਫੋਫਰਾਂ ਲਈ ਸੰਤ ਤੇ ਮਹਾਤਮਾ ਮਹਾਪੁਰਸ਼ਾਂ ਲਈ ਵੈਸੇ ਵੀ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਫਰਮਾਨ ਹੈ ਨਾਨਕ ਸਾਵਣ ਜੇ ਵਸੇ ਜਾਉ ਓ ਮਾਹਾ ਹੋਏ ਨਾਗਾ ਮਿਰਗਾ ਮਛੀਆਂ ਰਸੀਆਂ ਘਰ ਧਨ ਹੋਏ ਸਾਵਣ ਦੀ ਬਰਖਾ ਦੇ ਨਾਲ ਖੁੱਡਾਂ ਦੇ ਚ ਪਏ ਕਈ ਮਹੀਨਿਆਂ ਦੇ ਸੱਪ ਬਾਹਰ ਆ ਜਾਂਦੇ ਨੇ ਮਾਨੋ ਉਹਨਾਂ ਲਈ ਸਾਵਣ ਦੀ ਬਰਖਾ ਇੱਕ ਦੌਲਤ ਦੀ ਬਰਖਾ ਹੈ ਅਨੰਤ ਤੇ ਰਸਤੀ ਬਰਖਾ ਫਿਰ ਮਛੀਆਂ ਛੋਟੇ ਛੋਟੇ ਝੌੜ ਸਰੋਵਰ ਤਲਾਬ ਜਿਨ੍ਹਾਂ ਦਾ ਪਾਣੀ ਥੋੜਾ ਰਹਿ ਗਿਆ ਸੀ ਔਰ ਉਸ ਥੋੜੇ ਜਿਹਾਂ ਪਾਣੀ ਦੇ ਚ ਕਲੋਲ ਕਰਨਾ ਉਪਜੀਵਕਾ ਲਪਣੀ ਔਰ ਵਿਚਰਨਾ ਜਿੱਥੇ ਮੱਛੀਆਂ ਲਈ ਔਖਾ ਹੋ ਗਿਆ ਸੀ ਸਾਵਣ ਨੇ ਲਬਾ ਲਬ ਉਸ ਸਰੋਵਰ ਭਰ ਦਿੱਤੇ ਮੱਛੀਆਂ ਦੀ ਦੁਨੀਆ ਚ ਖੇੜਾ ਹੋ ਗਿਆ ਫਿਰ ਨਾਗਾ ਮਿਰਗਾ ਮਛੀਆਂ ਰਸੀਆਂ ਘਰ ਧਨ ਹੋਏ ਰਸਿਕਪੁਰਸ਼ ਸਾਵਣ ਦਾ ਮਹੀਨਾ ਉਹਨਾਂ ਦੀ ਜ਼ਿੰਦਗੀ ਚ ਉਮਾਤ ਉਮੰਗ ਪੈਦਾ ਕਰਦਾ ਹੈ ਫਿਰ ਜਿਨ੍ਹਾਂ ਦੇ ਘਰ ਦੇ ਚ ਧਨ ਹੈ ਪਰ ਸੈਬ ਕੰਨ ਸਾਵਣ ਦਾ ਕੁਛ ਇੱਕ ਵਿਯੋਗ ਵੀ ਹੈ ਨਾਨਕ ਸਾਵਣ ਜੇ ਵਸੇ ਚਾਂ ਉਹ ਵਿਛੜਾ ਹੋਏ ਗਾਈ ਪੂਤਾ નિર્ਧਨਾ ਪੰਥੀ ਚਾਕਰ ਹੋਏ ਖੇਤੀਬਾੜੀ ਸੜੇ ਦੇਸ਼ ਦੇ ਚ ਬਲਦਾਂ ਦੇ ਅਸਰੇ ਤੇ ਹੁੰਦੀ ਹੈ ਔਰ ਬੜੇ ਪ੍ਰਾਚੀਨ ਕਾਲ ਤੋਂ ਚਲੀ ਆ ਰਹੀ ਹੈ ਤੋ ਸਾਵਣ ਦੇ ਮਹੀਨੇ ਦੇ ਚ ਬਰਖਾ ਦੇ ਚ ਬੈਲਾਂ ਨੂੰ ਹਲ ਚਲਾਣਾ ਪੈਂਦਾ ਹੈ નિર્ਧਨ ਬੇਰੋਜ਼ਗਾਰ ਹੋ ਜਾਂਦਾ ਹੈ ਔਰ ਇਸੇ ਤਰੀਕੇ ਨਾਲ ਮਹਾਰਾਜ ਕਹਿੰਦੇ ਪੰਥੀ ਕੋਈ ਰਸਤੇ ਚੱਲ ਰਿਹਾ ਹੈ ਬਰਖਾ ਪੈ ਰਹੀ ਹੈ ਉਹਦੇ ਕਦਮ ਰੁਕਦੇ ਨੇ ਔਰ ਚਾਕਰ ਲਈ ਵੀ ਬਰਖਾ ਵਿੱਚ ਕੰਮ ਕਰਨਾ ਔਖਾ ਹੋ ਜਾਂਦਾ ਹੈ ਲੇਕਿਨ ਬਰਖਾ ਸਾਵਣ ਦਾ ਮਹੀਨਾ ਨਾਗਾ ਲਈ ਮਛੀਆਂ ਲਈ ਮਿਰਗਾ ਲਈ ਔਰ ਜਿਨ੍ਹਾਂ ਦੇ ਘਰ ਦੇ ਵਿੱਚ ਧਨ ਹੈ ਸਹਿਬ ਕਹਿੰਦੇ ਉਮੰਗ ਪੈਦਾ ਕਰਦਾ ਹੈ ਤਰੰਗ ਪੈਦਾ ਕਰਦਾ ਨਾਉਨ ਕ ਸਾਵਣ ਜੇ ਵਸੇ ਚੌ ਉਮਾਹਾ ਹੋਏ ਨਾਗਾ ਮਿਰਗਾ ਮਛੀਆਂ ਰਸੀਆਂ ਘਰ ਧਨ ਹੋਏ ਸਾਵਣ ਦਾ ਮਹੀਨਾ ਦਾਰਸ਼ਨਿਕ ਦੇ ਅੰਦਰ ਕਿਸੇ ਨਵੇਂ ਬਲਵਲਿਆਂ ਨੂੰ ਉਮੰਗ ਨੂੰ ਬਾਰਿਕੀਆਂ ਨੂੰ ਜਨਮ ਦਿੰਦਾ ਹੈ ਕਵੀ ਦੇ ਅੰਦਰ ਕਵਤਾ ਪੁਗਨਣ ਲੱਗ ਪੈਂਦੀ ਹੈ ਸੰਗੀਤਕਾਰ ਦੇ ਅੰਦਰ ਕੋਈ ਨਵੀਂ ਧੁਨਾਂ ਜਨਮ ਲੈਣ ਨੂੰ ਬਿਆਕਲ ਹੋ ਜਾਂਦੀਆਂ ਨੇ ਇਹ ਮਹੀਨਾ ਆਪਣੇ ਆਪ ਵਿੱਚ ਐਸਾ ਮਾਤਵ ਰੱਖਦਾ ਹੈ ਕਿ ਪਾਣੀ ਦੀ ਬੂੰਦਾਂ ਪਈਆਂ ਧਰਤੀ ਦੇ ਵਿੱਚ ਪਏ ਹੋਏ ਬੀਜ ਬਾਹਰ ਹੁਣ ਪੁੰਗਰਨਾ ਚਾਹੁੰਦੇ ਨੇ ਨਿਕਲਣਾ ਚਾਹੁੰਦੇ ਨੇ ਤੋ ਸਿਰਫ ਧਰਤੀ ਦੇ ਹੀ ਬੀਜ ਕਹੋ ਆਖਰ ਮਨੁੱਖ ਦਾ ਅੰਤਿਸ਼ਕਰਣ ਵੀ ਇੱਕ ਐਸੀ ਧਰਤੀ ਹੈ ਜਿਸ ਦੇ ਵਿੱਚ ਅਨੰਤ ਜਨਮਾਂ ਦੇ ਬੀਜ ਪਏ ਨੇ ਬਾਰੀ ਦੀ ਇਸ ਬਰਖਾ ਤੋਂ ਮਨੁੱਖੀ ਹਿਰਦੇ ਵੀ ਪ੍ਰਭਾਵਿਤ ਹੁੰਦੇ ਨੇ ਔਰ ਜਿੱਥੇ ਵਖ ਵਖ ਸਵਭਾਅ ਦੇ ਮਨੁੱਖ ਪ੍ਰਭਾਵਿਤ ਹੁੰਦੇ ਨੇ ਉੱਥੇ ਭਗਤ ਧਾਰਮਿਕ ਪ੍ਰਭੂ ਮਾਰਗ ਦੇ ਪਾੰਧੀ ਵੀ ਪ੍ਰਭਾਵਿਤ ਹੁੰਦੇ ਨੇ ਔਰ ਜਿਸ ਢੰਗ ਦਾ ਉਹ ਪ੍ਰਭਾਵ ਉਹਨਾਂ ਦਾ ਹਿਰਦਾ ਕਬੂਲ ਕਰਦਾ ਹੈ ਜਗਤ ਗੁਰੂ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਸਾਵਣ ਦੇ ਮਹੀਨੇ ਰਹਿ ਰਹੇ ਉਸ ਦੀ ਰੂਪ ਰੇਖਾ ਇਨ ਚਿੱਤਰ ਦੇ ਨੇ सावन सरसी कामणी चरण कमल संग प्यार सावन ਦੇ ਮਹੀਨੇ ਵਿੱਚ ਜੀਵ ਰੂਪੀ ਸਤਰੀ ਵੀ ਭੇਜ ਗਈ ਜੇ ਦੀ ਅੰਤਿਸ਼ ਕਰਨ ਦੀ ਧਰਤੀ ਵੀ ਕੋਮਲ ਹੋ ਗਈ ਵੱਤਰ ਪੈ ਗਿਆ ਔਰ ਇਹ ਵੀ ਇੱਕ ਸਚਾਈਏ ਕਿ ਨਾਮ ਨੂੰ ਇੱਕ ਬੂੰਦ ਆਖਿਆ ਗਿਆ ਹੈ ਪਰਮਾਤਮਾ ਦੇ ਸਿਮਰਨ ਨੂੰ ਵੀ ਕਣੀ ਆਖਿਆ ਗਿਆ ਹੈ। ਤਦ ਹੀ ਤੇ ਮਹਾਰਾਸ਼ਟਰ ਦੇ ਸੰਤ ਭਗਤ ਨਾਮਦੇਵ ਜੀ ਮਹਾਰਾਜ ਇਸ ਸਿਮਰਨ ਨੂੰ ਸਾਵਣ ਨਾਲ ਜੋ ਹੈ ਤਸ਼ਬੀਹ ਇੰਦੇ ਨੇ। ਆਪ ਦਾ ਇਹ ਬੜਾ ਸੁੰਦਰ ਫਰਮਾਨ ਬਿਨ ਸਾਵਨ ਘਨ ਹਰਗਾਜੇ ਬਾਦਲ ਬਿਨ ਵਰਖਾ ਹੋਈ ਜੋ ਤਤ ਵਿਚਾਰੇ ਕੋਈ ਮੇਰੇ ਹਿਰਦੇ ਰੂਪੀ ਆਕਾਸ਼ ਤੇ ऐसे प्यार ਦੇ ਬੱਦਲ ਛਾਏ ਨੇ ਸਿਮਰਨ ਦੀ ਬਰਖਾ ਹੋ ਗਈ ਹੈ ਹਿਰਦਾ ਕੋਮਲ ਹੋ ਗਿਆ ਹੈ ਹਿਰਦਾ ਸਰਸ ਗਿਆ ਹੈ ਤੋ ਜੀਵ ਰੂਪੀ स्त्री ਦੇ ਅੰਦਰ ਵੀ ਪ੍ਰਭੂ ਪਿਆਰ ਪ੍ਰਭੂ ਦੀ ਲਗਨ ਪੈਦਾ ਹੋਈ ਧਰਤੀ ਹਰਾ ਭਰਾ ਹੋਣਾ ਚਾਹਦੀ ਹੈ ਇਸ ਅਭਿਆਸੀ ਦਾ ਹਿਰਦਾ ਵੀ ਹਰਾ ਭਰਾ ਹੋਣਾ ਚਾਹੁੰਦਾ ਹੈ ਸਾਹਮਣ ਤੋਂ ਇਹ ਪ੍ਰੇਰਿਤ ਮਨ ਤਨ ਰਤ ਸਚ ਰੰਗ ਇਕੋ ਨਾਮ ਆਧਾਰ ਮਨ ਵਿੱਚ ਉਸ ਦੀ ਯਾਦ ਹੈ ਤੇ ਇਸ ਯਾਦ ਦੀ ਛਾਪ ਤਨ ਦੇ ਉੱਤੇ ਹੈ ਇਹ ਜੋ ਮੰਨਤੇ ਤਨ ਪ੍ਰਮਾਤਮਾ ਦੇ ਨਾਮ ਵਿੱਚ ਰੰਗਿਆ ਗਿਆ ਹੈ ਹੁਣ ਇੱਕ ਦੀ ਟੇਕ ਇੱਕ ਦਾ ਹੀ ਆਸਰਾ ਕੇਵਲ ਉਸ ਦੇ ਨਾਮदाई ਆਧਾਰ ਔਰ ਇਸੇ ਆਧਾਰ ਦੇ ਨਾਲ ਜੀਵਨ ਬਤੀਤ ਕਰਨਾ ਜ਼ਿੰਦਗੀ ਦਾ ਲਕਸ਼ ਬਣ ਗਿਆ ਹੈ ਕਿਉਂਕਿ ਇਹ ਸੂਝ ਪੈ ਗਈ ਹੈ ਵਿਖਿਆ ਰੰਗ ਕੁੜਾਵਿਆ ਇਸ ਸੰ ਸਬੇ ਛਾਰ ਜੋ ਵਿਸ਼ਿਆਂ ਦੇ ਰੰਗ ਨੇ ਵਿਕਾਰਾਂ ਦੇ ਰੰਗ ਨੇ ਕੂੜੇ ਨੇ ਸਵਾ ਹੁੰਦਿਆਂ देर ਨਹੀਂ ਲੱਗਦੀ ਛਾਰ ਹੁੰਦਿਆਂ देर ਨਹੀਂ ਲੱਗਦੀ ਦੇਖਦੇ ਆਂ ਦੇਖਦੇ ਆਂ ਇਹ ਰੰਗ ਇਹ ਰਸ ਬिखर ਜਾਂਦੇ ਨੇ ਛਿਨ ਭੰਗਰ ਹੋ ਜਾਂਦੇ ਨੇ ਹਰ ਅੰਮ੍ਰਿਤ ਬੂੰਦ ਸੁਹਾਵਣੀ ਮਿਲ ਸਾਧੂ ਪੀਵਣ ਹਾਰ ਸਤ ਸੰਗ ਇਕ ਐਸਾ ਵਾਤਾਵਰਣ ਹੈ ਜਿੱਥੇ ਸ਼ਬਦ ਰੂਪੀ ਬੱਦਲ ਬਰਸਦਾ ਹੈ ਸਾਧੂਆਂ ਦੇ ਮੁਖਾਂ ਸਾਹਿਬ ਗੁਰੂ ਅਰਜਨ ਦੇਵ ਜੀ ਮਹਾਰਾਜ ਫਰਮਾਨ ਕਰਦੇ ਨੇ ਪ੍ਰਮਾਤਮਾ ਦਾ ਨਾਮ ਅੰਮ੍ਰਿਤਮਈ ਬੂੰਦ ਹੈ ਪਰ ਸਾਧੂਆਂ ਦੀ ਸੰਗਤ ਦੇ ਚ ਪੀਤਾ ਜਾ ਸਕਦਾ ਹੈ ਸਤਸੰਗ ਦੇ ਚ ਬੈਠ ਕੇ ਇਸ ਬੂੰਦ ਦਾ ਆਨੰਦ ਮਾਣਿਆ ਜਾ ਸਕਦਾ ਹੈ ਸਰਸ਼ਾਰ ਹੋਇਆ ਜਾ ਸਕਦਾ ਹੈ ਵਣ ਤਿੰਨ ਪ੍ਰਭ ਸੰਗ ਮੋ ਲਿਆ ਸਮਰਥ ਪੁਰਖ ਆਪਾਰ ਉਹ ਪਰਿਪੂਰਨ ਪ੍ਰਮਾਤਮਾ ਆਪਾਰ ਹੈ ਸਮਰਥ ਹੈ ਵਿਆਪਕ ਹੈ ਐਸਾ ਵਰਸੇ ਹੈ ਕਿ ਵਣ ਤਿੰਨ ਮੋ ਲਿਆ ਗਿਆ ਹੈ ਹਰਾ ਭਰਾ ਹੋ ਗਿਆ ਹੈ ਇਸੇ ਤਰੀਕੇ ਦੇ ਨਾਲ ਪ੍ਰਮਾਤਮਾ ਵਰਸਦਾ ਹੈ ਅਭਿਆਸੀ ਦੇ ਮਨ ਦੇ ਉਤੇ ਉਹਦਾ ਰੋਮ ਰੋਮ ਖੇੜ ਉੱਠਦਾ ਹੈ ਉਹਦੇ ਤਮਾਮ ਇੰਦਰੇ ਬਾਗ ਬਾਗ ਹੋ ਜਾਂਦੇ ਨੇ ਉਦੇ ਕੰਨ ਸਰਸ਼ਾਰ ਹੋ ਜਾਂਦੇ ਨੇ ਪ੍ਰਭੂ ਨੂੰ ਸੁਣ ਕੇ ਉਸ ਦੇ ਨੇਤਰ ਵਿਸ਼ਾਲ ਹੋ ਜਾਂਦੇ ਨੇ ਉਸ ਵਿਸ਼ਾਲ ਪਰਮਾਤਮਾ ਨੂੰ ਜੋ ਹੈ ਵੇਖ ਕੇ ਹਰ ਮਿਲਣੇ ਨੂੰ ਮਨ ਲੋਚਦਾ ਕਰਮ ਮਿਲਾਵਣ ਹਾਸ ਸਾਵਣ ਦੀ ਵਰਖਾ ਅਭਿਆਸੀ ਨੂੰ ਇੰਜ ਪ੍ਰੇਰਦੀ ਹੈ ਮਨ ਲੋਚਦਾ ਹੈ ਪ੍ਰਭੂ ਮਿਲਣ ਨੂੰ ਤੜਪਦਾ ਹੈ ਬਰਸ ਰਿਹਾ ਹੈ ਸਾਵਣ ਨੂੰ ਜਪ ਰਹੀਏ ਰਸਨਾ ਵਾਹਿਗੁਰੂ ਵਾਹਿਗੁਰੂ ਇੰਜ ਚੰਤਨ ਜੋ ਹੈ ਚੱਲ ਰਿਹਾ ਹੈ ਔਰ ਜਪਦੇ ਹਾਂ ਜਪਦੇ ਹਾਂ ਅੰਦਰ ਲਾਲਸਾ ਪੈਦਾ ਹੋ ਗਈ ਲੋਚਾ ਪੈਦਾ ਹੋ ਗਈ ਪ੍ਰਭੂ ਮਿਲੇ ਈਸ਼ਵਰ ਮਿਲੇ ਪਰ ਕਰਮ ਮਿਲਾਵਣ ਹਾਰ ਪਰਮਾਤਮਾ ਦਾ ਮਿਲਾਪ ਤੇ ਪਰਮਾਤਮਾ ਦੀ ਬਖਸ਼ਿਸ਼ ਨਾਲ ਹੀ ਹੋ ਸਕਦਾ ਉਸ ਦੇ ਕਰਮ ਨਾਲ ਹੀ ਹੋ ਸਕਦਾ ਹੈ ਉਸ ਦੀ ਰਹਿਮਤ ਨਾਲ ਹੋ ਸਕਦਾ ਜਿਨੇ ਸਖੀਏ ਪ੍ਰਭ ਪਾਇਆ ਆਉ ਤਨ ਕੈ ਸਦ ਬਲਹਾਰ ਜਿਨ੍ਹਾਂ ਨੇ ਉਸ ਪਰਿਪੂਰਨ ਪ੍ਰਮਾਤਮਾ ਨੂੰ ਪ੍ਰਾਪਤ ਕੀਤਾ ਹੈ ਮੈਂ ਉਹਨਾਂ ਜੀਵ ਇਸਤਰੀਆਂ ਤੋਂ ਸਦਕੇ ਜਾਨਾ ਬਲਹਾਰਨੇ ਜਾਨਾ ਕੁਰਬਾਨ ਜਾਨਾ ਜਿਨ੍ਹਾਂ ਨੇ ਆਪਣਾ ਜੀਵਨ ਇਸ ਢੰਗ ਨਾਲ ਸਫਲ ਕਰ ਲਿਆ ਪ੍ਰਮਾਤਮਾ ਦੀ ਪ੍ਰਾਪਤੀ ਕਰ ਲਈ ਨਾਨਕ ਹਰਜੀ ਮਾਇਆ ਕਰ ਸਬਦ ਸਵਾਰਨਹਾਰ ਏ ਹਰੀ ਰਹਿਮਤ ਕਰਿ ਬਖਸ਼ਿਸ਼ ਕਰ ਸ਼ਬਦ ਦੁਆਰਾ ਜੀਵਨ ਨੂੰ ਸਵਾਰਨ ਦਾ ਜੋ ਇਹ ਤੋਂ ਮੌਕਾ ਦਿੱਤਾ ਹੈ ਜ਼ਿੰਦਗੀ ਨੂੰ ਸਵਾਰਨ ਦਾ ਜੋ ਤੋਂ ਇੱਕ ਅਵਸਰ ਦਿੱਤਾ ਹੈ ਮਿਹਰ ਕਰ ਬਖਸ਼ਿਸ਼ ਕਰ ਸ਼ਬਦ ਦੁਆਰਾ ਅਸੀਂ ਵੀ ਆਪਣੀ ਜ਼ਿੰਦਗੀ ਸਵਾਰ ਲਈਏ ਅਸੀਂ ਵੀ ਆਪਣੇ ਜੀਵਨ ਨੂੰ ਮਹਾਨ ਕਰ ਲਈਏ ਫਿਰ ਸਾਵਣ ਦਾ ਇੰਜ ਉਪਦੇਸ਼ ਕਰਦੇ ਨੇ ਸਾਵਣ ਤਿਨਾ ਸੁਹਾਗਣੀ ਜਿਨ ਰਾਮ ਨਾਮ ਉਰਹਾਰ ਸਾਮੁਨ ਦਾ ਮਹੀਨਾ ਵਾਸਤਵਕ ਤੇ ਉਹਨਾਂ ਲਈ ਸਵਾਗ ਭਰਿਆ ਹੈ ਆਨੰਦ ਭਰਿਆ ਹੈ ਜਿਨ੍ਹਾਂ ਦੇ ਕੰਠ ਦੇ ਵਿੱਚ ਪ੍ਰਮਾਤਮਾ ਦੇ ਨਾਮ ਦਾ ਹਾਰ ਹੈ ਕਿਉਂਕਿ ਕੰਠ ਨੇ ਹੀ ਜਪਣਾ ਤੇ ਕੰਠ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਜਲ ਰਿਹਾ ਹੈ ਤੋ ਸਾਇਬ ਕੰਨਿਤ ਕੰਠ ਦੇ ਵਿੱਚ ਹਾਰ ਪਿਆ ਹੋਇਆ ਹੈ ਰਾਮ ਦੇ ਨਾਮ ਦਾ ਪ੍ਰਮਾਤਮਾ ਦੇ ਨਾਮ ਦਾ ਤੋ ਇਹ ਹਾਰ ਜਿਨ੍ਹਾਂ ਦੇ ਗਲੇ ਦੇ ਵਿੱਚ ਹੈ ਬਸ ਉਹ ਸ਼ੋਭਨੀਕ ਨੇ ਉਹੀ ਸਵਾਗਣੀਆਂ ਨੇ ਉਹੀ ਪ੍ਰਮਾਤਮਾ ਦੇ ਦਰ ਤੇ ਮਾਣ ਪਾਣ ਵਾਲੀਆਂ ਨੇ ਸਾਵਣ ਦੇ ਮਹੀਨੇ ਦਾ ਸੰਦੇਸ਼ ਉਪਦੇਸ਼ ਧਨ ਗੁਰੂ ਅਰਜਨ ਦੇਵ ਜੀ ਮਹਾਰਾਜ ਇਸ ਪ੍ਰਕਾਰ ਦੇਂਦੇ ਨੇ ਸਾਵਣ ਸਰਸ ਮਨਾ ਘਣ ਵਰਸੇ ਰੁੱਤ ਆਏ ਮੈਂ ਮਨ ਤਨ ਸੋਭਾਵੇ ਫਿਰ ਪਰਦੇ ਸਿਧਾਏ फिर घर नहीं आवे मरिए हावे दामन चमक डराए सेज अकेली खरी दुहेली मरण भया दुख माए हर बिन नींद भूख को कैसी ਕਾ ਪੜ ਤਨ ਨ ਸੁਖਾਵੇ ਨਾਨਕ ਸਾ ਸੋਹਾਗਣ ਕੰਤੀ ਤਿਰ ਕੈ ਅੰਕ ਸਮਾਵੇ ਧਰਮਕ ਜਗਤ ਦੇਚ ਐਸਾ ਦੇਖਿਆ ਗਿਆ ਹੈ ਕਿ ਧਰਮ ਦੀ ਪਰਮ ਸ਼ਿਖਰਤਾ ਤੇ ਜੋ ਪੁਰਸ਼ ਪਹੁੰਚੇ ਨੇ ਕਈ ਦਫਾ ਉਹਨਾਂ ਦੇ ਬੋਲ ਨਾਰੀ ਦੇ ਹੋ ਗਏ ਨੇ ਔਰ ਐਸਾ ਵੀ ਦੇਖਣ ਦੇ ਚਾਇਆ ਹੈ ਜਦ ਕੋਈ ਇਸਤਰੀ ਧਰਮ ਦੀ ਸਿਖਰਤਾ ਨੂੰ ਛੂ ਕੇ ਪਰਮ ਆਨੰਦ ਪ੍ਰਾਪਤ ਕਰਦੀ ਹੈ ਉਹਦੇ ਬੋਲਾਂ ਵਿੱਚ ਮਰਦਪਣਾ ਝਲਕਣ ਲੱਗ ਪੈਂਦਾ ਹੈ ਆਮ ਸਾਧਾਰਨ ਜਗਤ ਨੂੰ ਹੈਰਾਨਗੀ ਆਉਂਦੀ ਹੈ ਕਿ ਪੁਰਸ਼ ਹੋ ਕੇ ਬੋਲ ਨਾਰੀ ਦੇ ਜਾਂ ਨਾਰੀ ਹੋ ਕੇ ਪੁਰਸ਼ ਬੋਲ ਜੋ ਹੈ पुरुष दे बोल मरदा दे बोल तो हैरानगी है दरअसल साहिब श्री गुरु नानक देव जी महाराज का एक बड़ा सुंदर वाक है पुरख में नार नार में पुरखा कौन विधे विध जाने विधाते दी इस विधि ने कौन जाने के पुरुष दे अंदर नारी है और नारी दे अंदर पुरुष है ਦਰਸਲ ਮਨੁੱਖ ਦਾ ਇਹ ਸ਼ਰੀਰ ਮਾਤਾ ਪਿਤਾ ਦੇ ਜੋੜ ਤੋਂ ਆਇਆ ਹੈ। ਤੋਂ ਸ਼ਰੀਰ ਦੇ ਵਿੱਚ ਕੁਝ ਮਾਂ ਦੀ ਅੰਸ ਹੈ। ਕੁਝ ਪਿਤਾ ਦੀ ਅੰਸ ਹੈ। ਸ਼ਰੀਰ ਕੁਝ ਨਾਰੀ ਹੈ। ਕੁਝ ਪੁਰਸ਼ ਹੈ। ਅਗਰ ਤਨੰਦ ਵਿੱਚ ਐਸੀ ਅੰਸ ਹੈ। ਤੋਂ ਮਨ ਆਖਰ ਪੰਜ ਤਤਾਂ ਦੀ ਸੂਖਸ਼ਮ ਸਤੋਂ ਅੰਸ ਹੈ। ਇਸ ਤੇ ਵੀ ਇਸਤਰੀ ਤੇ ਪੁਰਸ਼ ਦੇ ਤਤ ਮੌਜੂਦ ਨੇ। ਕੋਈ ਮਨ ਪੂਰਨ ਰੂਪ ਦੇ ਚ ਪੁਰਸ਼ ਮਨ ਨਹੀਂ ਹੈ ਔਰ ਕੋਈ ਮਨ ਪੂਰਨ ਰੂਪ ਦੇ ਚ ਨਾਰੀ ਮਨ ਨਹੀਂ ਹੈ ਨਾਰੀ ਇਸ ਵਾਸਤੇ ਨਾਰੀ ਹੋ ਸਕੀ ਹੈ ਕਿ ਉਸ ਦੇ ਚ ਇਸਤਰੀ ਦੇ ਕਣ ਜ਼ਿਆਦਾ ਸਨ ਪੁਰਸ਼ ਦੇ ਕਣ ਘੱਟ ਸਨ ਤੇ ਪੁਰਸ਼ ਇਸ ਵਾਸਤੇ ਪੁਰਸ਼ ਹੋ ਸਕਿਆ ਕਿ ਉਹ ਦੇ ਅੰਦਰ ਪੁਰਸ਼ ਦੇ ਕਣ ਜ਼ਿਆਦਾ ਸਨ ਨਾਰੀ ਦੇ ਘੱਟ ਸਨ बस मात्रादा ए घाट ते वाद है नारी इस वास्ते नारी है उस देच नारी दे कण ज्यादा ने पर उस देच भी पुरुष है और पुरुष इस वास्ते पुरुष है कि उस देच पुरुष कण ज्यादा ने पर उस दे अंदर भी नारी बैठी हुई है जद कदी आध्यात्मिक गुण दी तरफ जाइए तो आध्यात्मिक गुण भी इसी तरीके नाल वंडे पने जे ज्ञान पुरुष है तो भावना नारी है संतोष पुरुष है पर दया नारी है जिथे सुरबीरता पुरुष है उथे शांति नारी है ये जेडे दैवी गुण ने यह भी सारे दे सारे इस तरीके नाल ही जो है वंडे हुए जद भी कोई पुरुष तन ते बहुत जिसका मन पुरशमयी है जब जर्म की चरम सीमा है परमात्मा तक अपड़ा है तो ओ बोल नारीमयी हो जाते हैं कदी नारी ब्रह्म की शिखरता तक पहुंचे तो ओ बोलों पुरुष जो है झलकन लग पे इस वास्ते विचार सामने रखी है कि साहिब श्री गुरु नानक देव जी महाराज ਇਨਾ ਪਾਵਨ ਪਵਿੱਤਰ ਬਾਖਾਂ ਦੇ ਅੰਦਰ ਜੋ ਬੋਲ ਰਹੇ ਨੇ ਇਹ ਨਾਰੀ ਬੋਲਲੇ ਇਸਤਰੀ ਦੇ ਬੋਲਲੇ ਦਰਸਲ ਪੁਰਸ਼ ਪੁਰਸ਼ ਤੇ ਹੈ ਇਹ ਕਣ ਤੇ ਉਸ ਦੇ ਅੰਦਰ ਜ਼ਿਆਦਾ ਨਹੀਂ ਹੈ ਨਾਰੀ ਜੋ ਖਾਮੋਸ਼ ਸੀ ਜੋ ਸੁੱਤੀ ਹੋਈ ਸੀ ਪ੍ਰਭੂ ਚਿੰਤਨ ਦੇ ਨਾਲ ਜਾਗ ਪਈ ਪੁਰਸ਼ ਦੇ ਅੰਦਰ ਦਇਆ ਪੈਦਾ ਹੋ ਜਾਏ ਸ਼ਾਂਤੀ ਪੈਦਾ ਹੋ ਜਾਏ ਤਾਂ ਪੁਰਸ਼ ਮੁਕੰਮਲ ਹੋ ਜਾਂਦਾ ਹੈ क्योंकि अंदर नारी गुण पैदा हो गया है पर जे नारी के अंदर सुरबीरता पैदा हो जाए संतोख पैदा हो जाए ज्ञान पैदा हो जाए तो उसके अंदरों भी पुरुष ने जन्म ले लिया है और पूर्ण हो गई ये जो असी नारी अर्ध अंग अदा शरीर सिर्फ नारी ही अर्ध अंग नहीं पुरुष भी अर्ध अंग है अर्ध अंग ने ਇਹ ਬਾਹਰੋਂ ਵੀ ਅਧੇ ਨੇ ਇਹ ਅੰਦਰੋਂ ਵੀ ਅਧੇ ਨੇ ਔਰ ਅੱਧਾ ਪੂਰਨ ਹੋਣਾ ਚਾਹੁੰਦਾ ਹੈ ਇਹ ਅੱਧਾ ਸੰਪੂਰਨ ਹੋਣਾ ਚਾਹੁੰਦਾ ਹੈ ਤਦ ਹੀ ਤੇ ਪੁਰਸ਼ ਦੇ ਅੰਦਰ ਨਾਰੀ ਦੀ ਖਿੱਚ ਹੈ ਔਰ ਨਾਰੀ ਦੇ ਅੰਦਰ ਪੁਰਸ਼ ਦੀ ਖਿੱਚ ਹੈ ਇਹ ਕشش ਇਹ ਖਿੱਚ ਇਸ ਗੱਲ ਦਾ ਸਬੂਤ ਹੈ ਦੋਵੇਂ ਅਧੂਰੇ ਨੇ ਮਿਲ ਕੇ ਸੰਪੂਰਨ ਹੋਣਾ ਚਾਹੁੰਦੇ ਨੇ ਮੁਕੰਮਲ ਹੋਣਾ ਚਾਹੁੰਦੇ ਨੇ ਜੇ ਤਨ ਦੇ ਤਲ ਦੇ ਉੱਤੇ ਐਸੀ ਬਹਿਬਲਤਾ ਹੈ ਪੂਰਨ ਹੋਣ ਦੀ ਔਰ ਇਹ ਪੂਰਨ ਢੰਗ ਨਾਲ ਹੋ ਸਕਨ ਸਹੀ ਤੌਰ ਤਰੀਕੇ ਨਾਲ ਹੋ ਸਕਨ ਪੂਰਨਤਾ ਸੁਖਮਈ ਹੋਵੇ ਸਮਾਜ ਨੇ ਬਕਾਇਦਾ ਨਿਯਮ ਬਣਾਏ ਨੇ ਜਿਸ ਨੂੰ ਵਿਆਹ ਕਹ ਦਿੰਦੇ ਨੇ ਅਨੰਦ ਕਾਰਜ ਕਹ ਦਿੰਦੇ ਨੇ ਸ਼ਾਦੀ ਕਹ ਦਿੰਦੇ ਨੇ ਸ਼ਾਦੀ ਦਾ ਮਤਲਬ ਹੈ ਇਹਨਾਂ ਦੋ ਅਧੂਰੇ ਸ਼ਰੀਰਾਂ ਨੂੰ ਸੰਪੂਰਨ ਕਰਨਾ ਹੈ ਮੁਕੰਮਲ ਕਰਨਾ ਹੈ पूर्ण करना है अगर ऐसा है तो फिर पुरुष ते नारी मन दे तलते भी ते अधूरे ने अगर पुरुष मन नु शांति ना मिली अगर पुरुष मन नु भावना ना मिली अगर पुरुष मन नु दया ना मिली ता अंदरों अधूरा रहेगा भावे बारों संपूर्ण हो जाए पर नारी मन नु ज्ञान ना मिले नारी मन नु संतोष ना मिले ਤੋ ਭਾਵੇਂ ਇਹ ਬਾਹਰੋਂ ਤੇ ਪੂਰਨ ਹੋਵੇਗੀ ਅੰਦਰੋਂ ਅਪੂਰਨ ਹੋਵੇਗੀ ਅਦਗਤੀ ਛੋਵੇਗੀ ਦੁਖਤ ਹੋਵੇਗੀ ਪੀੜਤ ਹੋਵੇਗੀ ਪ੍ਰਭੂ ਚਿੰਤਨ ਕਰਨ ਦੇ ਨਾਲ-ਨਾਲ ਨਾਰੀ ਦੇ ਅੰਦਰ ਮਨ ਦੇ ਚ ਇਹ ਪੁਰਸ਼ ਕਣ ਪੈਦਾ ਹੋ ਜਾਂਦੇ ਨੇ ਗਿਆਨ ਉਤਪਨ ਹੋ ਜਾਂਦਾ ਹੈ ਤੇ ਗਿਆਨ ਨੂੰ ਪੁਰਸ਼ ਆਖਿਆ ਗਿਆ ਗਿਆਨ ਰਾਉ ਜਬ ਸੇਜੇ ਆਵੇ ਤਉ ਨਾਨਕ ਭੋਗ ਕਰੇ पर भावना ते भक्ति नारी है जैसे धन गुरु वर्जन देव जी महाराज भी फरमान कर देने निज भक्ति सीलवंती नार रूप अनूप पूरी आचार जे तन नारी चाहिदी है कि जे तन पुरुष चाहिदा है तो मन नो भी नारी चाहिदी है मन नो भी पुरुष चाहिदा है पुरुष मन प्रभावित होता है भावना ते दया ते नारी मन प्रभावित आदा ज्ञान से सूरबीरता से संतोख से ये जो अंदर की खिच है और एक दूसरे का जो है प्रभाव कबूल करना है ये संपूर्णता की तलाश है और पूर्ण होना है पूर्ण पुरख भी होई है कि जिस दे ज्ञान भावना मिल गई या जिस दी भावना ज्ञान मिल गया वह पूर्ण नारी है ਉਪੂਰਨ ਪੁਰਸ਼ ਹੈ ਨਹੀਂ ਤੇ ਅਧੂਰੀ ਨਾਰੀ ਹੈ ਔਰ ਅਧੂਰਾ ਪੁਰਸ਼ ਹੈ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਪੂਰਨ ਪੁਰਖ ਨੇ ਆਪ ਦੇ ਅੰਦਰ दैਵੀ ਗੁਣ ਪੁਰਸ਼ਮਈ ਤੇ ਸਾਰੇ ਨੇ ਨਾਰੀਮਈ ਵੀ ਪੂਰਨ ਦੇ ਪੂਰਨ ਨੇ ਆਪ ਦੇ ਬੋਲਾਂ ਵਿੱਚ ਕੋਮਲਤਾ ਹੈ ਮਧੁਰਤਾ ਹੈ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਤਦੇ ਥਾ ਥਾਤੇ ਇਸ ਤਰ੍ਹਾਂ ਦੇ ਵੀ ਕੁਝ ਬੋਲ ਬੋਲਦੇ ਨੇ ਜੋ ਨਾਰੀ ਦੇ ਬੋਲ ਨੇ ਭਗਤ ਕਬੀਰ ਵੀ ਐਸਾ ਕਹਿੰਦੇ ਨੇ ਕੀ ਉਹ ਸਿੰਗਾਰ ਮਿਲਨ ਕੇ ਤਾਈਂ ਹਰ ਨਾ ਮਿਲੇ ਜਗ ਜੀਵਨ ਗੁਸਾਈਂ ਹਰ ਮੇਰੋ ਪਿਰ ਹਾਂ ਹਰ ਕੀ ਬਹੂਰੀਆ RAM ਬੜੇ ਮੈਂ ਤਨਕ ਲਹੂਰੀਆ ਕਬੀਰ ਤੇ ਆਪਣੇ ਆਪ ਨੂੰ ਬਹੁਪੈ ਸਾਬਤ ਕਰਦੇ ਨੇ ਮੈਂ ਤੇ RAM ਦੀ ਵੋਟੀ ਹਾਂ ਮੈਂ ਤੇ RAM ਦੀ ਬਹੂ ਹਾਂ राम मेरा पति है ऐसा क्यों दरअसल पुरुष तन पुरुष मन ते कबीर दे कोल है गई सी प्रभु चिंतन रे नाल ओ कण जो नारी मई सन सुते पै सन ओ भी जाग पै और संपूर्ण मनुख उदा ही औंदा है जद कोई मन दे तल ते संपूर्ण होवे ते संपूर्ण मन ओही है जिस दे अंदर भावना भी है जिसਦੇ اندر ज्ञान भी है जिसदे अंदर दया भी है जिसदे अंदर संतोष भी है तो सावन ਦੇ ਮਹੀਨੇ ਦਾ ਸੰਦੇਸ਼ ਉਪਦੇਸ਼ ਦਿੰਦਿਆਂ ਆਇਆ ਜਗਤਗੁਰੂ ਬਾਬਾ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਫਰਮਾਨ ਕਰਦੇ ਨੇ 사वन सरस मना घन बरसे ऋतु आए हे मन सावन ਦਾ ਮਹੀਨਾ ਆਇਆ ਹੈ ਬੱਦਲ ਪੈ ਵਰਸਦੇ ਨੇ चारों पासे धरती सरस गई है मौल गई है मैं मन तन सब भावे फिर परदेश सिधाय मेरे मन नो भी ज्ञान चाहिदा है मेरा मन भी प्रभावित है परमात्मा दे गुण आ तो उना दी लोड़ है पर के कीता जाए प्रभु ते दूर न है प्रभु दा ते कोई पता नहीं ਉਹ ਤਿੰਨ ਇੰਜ ਜਾਪਦਾ ਹੈ ਜਿਵੇਂ ਪਰਦੇਸ ਨੇ ਸਾਉਣ ਦੇ ਮਹੀਨੇ ਵਿੱਚ ਉਹ ਈਸਤਰੀ ਜਿਸ ਦਾ ਪਤੀ ਪਰਦੇਸ ਚਲਾ ਗਿਆ ਉਹ ਬਿਰਹੋਂ ਕੁੱਠੀ ਜੋ ਬੋਲ ਬੋਲਦੀ ਹੈ ਔਰ ਜਿਸ ਢੰਗ ਨਾਲ ਉਸ ਦਾ ਹਿਰਦਾ ਤੜਪਦਾ ਹੈ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਉਸ ਦਾ ਹੀ ਰੂਪਕ ਅਲੰਕਾਰ ਬਣਾ ਕੇ ਜਗਤ ਦੇ ਸਾਹਮਣੇ ਰੱਖਿਆ ਮੈਂ ਮਨ ਤਨ ਸੋਹ ਭਾਵੇ फिर प्रदेश से आए फिर घर नहीं आवे मरिए हावे दामन चमक डराए पति घर नहीं आ रहा होके बिरहे दे होके विछोड़े दे होके जितना गहरा विछोड़ा होवे उतना ही गहरा होका होता है और होका तड़पा के रख देता है होका तड़पन पैदा करता है। मरिए हावे, दामन चमक डराए। डरा है। ये जो रात आसमान बिजली चमक है, डर लगता है अकेली सेजा डर लगता है पति तो बिना ये बिजली दी है। नानक बिजलियां चमकन घोरन घटा अतकालियां, काले बदल ने बिजलियां चमक रही ने पर हृदय की सेजा ते खाली है मिलाप नहीं प्रभु दर्शन नहीं तो ये एक व्याकुलता है बेहबलता है लिशक याद की जो पै जाती है ये बिजली मानो चमक पैंती है कुछ असलीयत दिस है कुछ हकीकत दिस है सच्चाई दिस है और जैसे बिजली दिश एकदम अलुप्त हो जाती है इस तरह याद इस तरह उस सब कुछ की जो प्रतीत है जैसे अलुप्त आती है डर लगता है भय लगता है ਉਹੀ ਦ੍ਰਿਸ਼ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਚਿਤ੍ਰਣ ਪੈ ਕਰਦੇ ਨੇ ਆਪ ਕਹਿੰਦੇ ਨੇ ਦਾਮਨ ਚਮਕ ਡਰਾਈ ਸੇਜ अकेਲੀ ਖਰੀ ਦੋਹੇਲੀ ਮਰਣ ਭਇਆ ਦੁਖ ਮਾਇ ਏ ਮਾਂ ਹੁਣ ਤੇ ਮੌਤ ਜੈਸਾ ਦੁੱਖ ਹੈ ਹੁਣ ਤੇ ਸਰੀਰ ਬਹਿਬਲ ਹੋ ਗਿਆ ਕਮਜ਼ੋਰ ਹੋ ਗਿਆ ਕਿਉਂ अनंत काल तो सेज अकेली है प्रभु मिलन नहीं ईश्वरी मिलन नहीं सेज अकेली खरीदो हेली मरण भया दुख माए हर बिन नींद भूख कहो कैसी कापड़ तन ना सुखा दो हालतां हालत कहते ने भूख मर जाती है और कुछ भी चंगा नहीं लगता है ਇਕ ਤੇ ਪਰਮ ਖੁਸ਼ੀ ਹੋਵੇ ਪਰਮ ਖੇੜਾ ਹੋਵੇ ਉਸ ਖੇੜੇ ਦੀ ਹਾਲਤ ਵਿੱਚ ਭੁੱਖ ਮਰ ਜਾਂਦੀ ਹੈ ਮਨੁੱਖ ਖੁਸ਼ੀ ਨਾਲ ਹੀ ਇਤਨਾ ਭਰ ਜਾਂਦਾ ਹੈ ਜੀਵ ਉਸ ਖੇੜੇ ਨਾਲ ਹੀ ਇਤਨਾ ਭਰ ਜਾਂਦਾ ਹੈ ਭੁੱਖ ਮਿਟ ਜਾਂਦੀ ਹੈ ਭੋਜਨ ਦੀ ਕشش ਨਹੀਂ ਰਹਿੰਦੀ ਜਾਂ ਫਿਰ ਬਿਰਹ ਦੀ ਪੀੜਾ ਹੋਵੇ ਤਾਂ ਬਿਰਹ ਦੀ ਪੀੜਾ ਇਤਨਾ ਬੇਚੈਨ ਕਰ ਦਿੰਦੀ ਹੈ ਇਤਨਾ ਬਿਆਕੁਲ ਕਰ ਦਿੰਦੀ ਹੈ ਭੁੱਖ ਮਰ ਜਾਂਦੀ ਹੈ ਇਹ ਦੋਵੇਂ ਹਾਲ ਤਾਂ ਅਸੀਂ ਦੇਖਦੇ ਹਾਂ ਘਰ ਦੇ ਵਿੱਚ ਇਕਲੋਤੇ ਬੱਚੇ ਦੀ ਸ਼ਾਦੀ ਹੋਵੇ ਔਰ ਤਰ੍ਹਾਂ ਤਰ੍ਹਾਂ ਦੇ ਪਕਵਾਨ ਬਣ ਰਹੇ ਹਨ ਸਭ ਇਸਤਰੀ ਪੁਰਸ਼ ਛਕ ਰਹੇ ਨੇ ਪਰ ਬੱਚੇ ਦੀ ਮਾਂ ਖੁਸ਼ ਹੈ ਪਰਸਨ ਹੈ ਇਧਰ ਜਾ ਰਹੀ ਹੈ ਉਧਰ ਜਾ ਰਹੀ ਹੈ ਸਹੇਲੀਆਂ ਬਾਹ ਪਕੜਦੀਆਂ ਨੇ ਭੈਣ ਤੋਂ ਵੀ ਖਾ

ਲੈਣ ਨੂੰ ਜੀ ਨਹੀਂ ਕਰਦਾ ਸੋ ਉਹੀ ਦ੍ਰਿਸ਼ ਮੇਰੇ ਸਾਹਮਣੇ ਰੱਖਦੇ ਨੇ ਹਰ ਬਿਨ ਨੀਂਦ ਭੁੱਖ ਕਉ ਕੈਸੀ ਕਾਪੜ ਤਨ ਨ ਸੁਖਾਵੇ ਹੁਣ ਚੰਗੇ ਕਪੜੇ ਪਾਣਾ ਵੀ ਚੰਗਾ ਨਹੀਂ ਲੱਗਦਾ ਦੁੱਖ ਨਹੀਂ ਲੱਗਦੀ ਪਿਆਸ ਨਹੀਂ ਲੱਗਦੀ ਪਰਮਾਤਮਾ ਤੋਂ ਬਿਨਾ ਭੁੱਖ ਤੇ ਪਿਆਸ ਕਿੱਥੇ ਬਿਰਹਾ ਵਿਛੋੜਾ ਭੁੱਖ ਤੇ ਪਿਆਸ ਨੂੰ ਮਾਰ ਦਿੰਦਾ ਹੈ

ਏ ਵੀ ਅੰਦਰ ਉਮੰਗ ਤੇ ਤਰੰਗ ਨਹੀਂ ਰਹਿੰਦੀ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਸਾਵਣ ਦੇ ਮਹੀਨੇ ਦਾ ਫਿਰ ਇੰਜ ਆਖਰੀ ਉਪਦੇਸ਼ ਕਰਦੇ ਨੇ ਨਾਨਕ ਸਾ ਸੋਹਾਗਣ ਕੰਤੀ ਫਿਰ ਕੈ ਅੰਕ ਸਮਾਵੇ ਸਾਵਣ ਦੇ ਮਹੀਨੇ ਵਿੱਚ ਵਾਸਤਵਕ ਉਹੀ ਸੁਹਾਗਣੀ ਹੈ ਜੋ ਕੰਤ ਵਾਲੀ ਹੈ ਜਿਹਦੇ ਅੰਕ ਪ੍ਰਭੂ ਆਣ ਮਿਲੇ ਨੇ ਦੇ ਦੇ ਹਿਰਦੇ ਦੀ ਸੇਜਾ ਦੇ ਚ ਪ੍ਰਭੂ ਆਣ ਬੈਠੇ ਨੇ ਬਰਖਾ ਹੁੰਦੀ ਆਉਂਦੀ ਸਿਮਰਨ ਚੱਲ ਪਿਆ ਔਰ ਸਿਮਰਨ ਚਲਦਿਆਂ ਚਲਦਿਆਂ ਪ੍ਰਭੂ ਮਿਲਾਪ ਹੋ ਗਏ ਤੋ ਜਿਵੇਂ ਸਾਵਣ ਦੇ ਮਹੀਨੇ ਦੇ ਚ ਧਰਤੀ ਸਰਸ ਗਈਏ ਹਰੀ ਭਰੀ ਹੋ ਗਈਏ ਇਸ ਤਰ੍ਹਾਂ ਹੀ ਜੀਵ ਰੂਪੀ ਇਸਤਰੀ ਦਾ ਹਿਰਦਾ ਹਰਾ ਭਰਾ ਹੋ ਜਾਂਦਾ ਔਰ ਉਹਦੇ ਮਾਨੇ ਮਾਨੋ ਸਾਵਣ ਆਇਆ ਖੂਬ ਵਰਸਿਆ ਖੂਬ ਵਰਸਿਆ